ਫੀਲਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਅਧੀਨ ਆਉਂਦੇ ਪਿੰਨ ਮੁੱਲਾਵਾਲ ਦੇ 21 ਸਾਲਾ ਨੌਜਵਾਨ ਦੀ ਵਿਦੇਸ਼ ਜਾਣ ਦੇ ਸਮੇਂ ਰੇਲ ਸਫ਼ਰ ਦੌਰਾਨ ਤਲंगाना ਦੇ ਸ਼ਹਿਰ ਖਮਮ ਕੋਲ ਅਚਾਨਕੇ ਸ਼ੱਕੀ ਹਾਲਾਤਾਂ 'ਚ ਮੌਤ ਹੋਣ ਦੀ ਖਬਰ ਸਾਹਮਣੇ ਆਈ। ਮ੍ਰਿਤਕ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕੁਲਵਿੰਦਰ ਸਿੰਘ ਪੁੱਤਰ ਹਰਦੀਪ ਸਿੰਘ ਜੋ ਕਿ ਪਹਿਲਾਂ ਇੱਕ ਵਾਰ ਫਿਰ ਯੂਰਪ ਨੇੜਲੇ ਰਮਾਨੀਆ ਸ਼ਹਿਰ ਵਿੱਚ ਕੁਝ ਸਮਾਂ ਨੌਕਰੀ ਕਰਕੇ ਘਰ ਵਿਸਪਰਤਿਆ ਸੀ ਅਤੇ ਹੁਣ ਉਹ 30 ਜੁਲਾਈ ਨੂੰ ਇੱਕ ਵਾਰ ਫਿਰ ਰਮਾਨੀਆ ਜਾਣ ਲਈ ਘਰੋਂ ਨਿਕਲਿਆ ਸੀ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਕੀ ਦੱਸਿਆ ਤੁਸੀਂ ਵੀ ਸੁਣੋ ਬਦਵਾਰ ਸ਼ਾਮੀ ਸੇਕ ਵੇਨਾ ਘਰੋਂ ਆਏ ਤੇਰੀਆਂ ਤੋਂ ਟ੍ਰੇਨ 'ਤੇ ਚੜਿਆ ਦਿੱਲੀ ਤੱਕ ਦੋ ਕਾਕੇ ਹਨ ਇੱਕ ਬੇਟੀ ਹੈ ਇਹ ਛੋਟਾ ਸੀ ਮੇਰਾ ਆਪਣੇ ਤੇ ਦਿੱਲੀ ਤੱਕ ਗਿਆ ਜੇ ਗੋ ਪਾਸਪੋਰਟ ਲੈਣਾ ਹੈ ਉਹਨੇ ਤੇ ਮੇਰੇ ਦੱਸ ਹੀ ਕੀਤੀਆਂ ਹਨ ਹਸਣ ਤੇ ਜ਼ਿੰਮੇਵਾਰੀ ਕਰਦਾ ਸੀ ਰੋਜੀ ਰੋਟੀ ਕਮਾਉਣਾ ਸੀ ਤੇ ਦੂਸਰੀ ਵਾਰ ਗਿਆ ਜੀ 3 ਮਹੀਨੇ ਹੋਏ ਜੱਗੇ ਸਭ ਦਾ ਕਹਿਜ ਤਾਂ ਨਹੀਂ ਕੀਤਾ ਜੀ ਵਿਆਹ ਵਾਲੇ ਪਾਸੇ ਤਾਂ ਜੇ ਹੋਏ ਨੇ ਜੇ ਘਰ ਦੀ ਗਰੀਬੀ ਕੱਟਣੀ ਆਪਣੇ ਪੁੱਛਲੇ ਸਤਾਪਾਤੀ ਬਹੁਤ ਜਿਆਦਾ ਹੀ ਆਪਣੇ ਭੈਣ ਭਰਾਵਾਂ ਨਾਲ ਦਾ ਰਿਸ਼ਤੇਦਾਰਾ ਕਦੇ ਕਹੇ ਨੂੰ ਨਹੀਂ ਮੋੜਿਆ ਕੋਈ ਤੇ ਆਵ ਨਹੀਂ ਕਦੇ ਕੋਈ ਲੰਬਾ ਨਹੀਂ ਆਇਆ ਆ ਤੁਹਾਡੇ ਨਾਲ ਇਸ ਪਲਵਿੰਦਰ ਦੀ ਕੀ ਰਿਸ਼ਤੇਦਾਰੀ ਆ ਕਦੋਂ ਕੋ ਕਤੋ ਜਾਣਦੇ ਮੇਰਾ ਜੀ ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਲੱਗਦਾ ਆ ਤੇ ਮੇਰਾ ਬਹੁਤ ਪੁਰਾਣਾ ਵਾਕਾਵਾ ਮੇਰਾ ਬੜਾ ਪ੍ਰੇਮ ਪਿਆਰ ਹੀ ਉਹਦੇ ਨਾਲ ਮੇਰਾ ਕਜ਼ਨ ਬ੍ਰਦਰ ਹੀ ਬਲਵਿੰਦਰ ਤੇ ਬਸ ਇੱਕ ਪਰਿਵਾਰ ਨੂੰ ਬਹੁਤ ਇਮਾਨਪਾਗੀ ਘਟਨਾ ਆ ਪਰਿਵਾਰ ਲਈ ਬਸ ਇੱਕ ਸਰਕਾਰ ਨੂੰ ਇਹੀ ਆਪਾਂ ਉਮੀਦ ਕਰਦੇ ਆ ਕਿ ਉਹ ਪਰਿਵਾਰ ਦੇ ਨਾਲ ਖੜੇ ਰਹਿਣ ਸਵੇਰ ਦਾ 4 ਵਜੇ ਦਾ ਜੀ ਤੇਲੰਗਾਨਾ ਪੁਲਿਸ ਵਾਲਿਆਂ ਨਾਲ ਗੱਲ ਕਰਦਾ ਪਿਆ ਆ ਪਹਿਲਾਂ ਉਹ ਐਸੀ ਚੀਜ਼ ਲਈ ਕਹਿੰਦੇ ਸੀ ਕਿ ਪੰਜਾਬ ਤੋਂ ਇਹਨਾਂ ਦੇ ਫੈਮਿਲੀ ਮੈਂਬਰ ਆਣਗੇ ਜਿਹੜੇ ਇਮੀਡੀਏਟ ਫੈਮਿਲੀ ਮੈਂਬਰ ਨੇ ਜਿੱਦਾਂ ਪਲਵਿੰਦਰ ਦੇ ਮਦਰ ਜਾਂ ਫਾਦਰ ਪਰ ਉਹਨਾਂ ਨਾਲ ਗੱਲ ਕਰਕੇ ਗਿਆ ਸੀ ਕਿ ਇਹ ਚੀਜ਼ ਪੋਸੀਬਲ ਨਹੀਂ ਹੈ ਉਹਨਾਂ ਦੀ ਏਜ ਥੋੜੀ ਜ਼ਿਆਦਾ ਹੈ ਤੇ ਉਹਦੇ ਬਾਅਦ ਫਿਰ ਉਹਨਾਂ ਨੇ ਕਿਹਾ ਸੀ ਕਿ ਚਲੋ ਤੁਸੀਂ ਉਹਨਾਂ ਕੋਲ ਨੋ ਆਬਜੈਕਸ਼ਨ ਸਰਟੀਫਿਕੇਟ ਬਣਵਾ ਲਓ ਤੇ ਫਿਰ ਕੋਈ ਵੀ ਫੈਮਿਲੀ ਮੈਂਬਰ ਜਿੱਦਾਂ ਮੇਰੇ ਫਾਦਰ ਸਾਹਿਬ ਜਿਹੜੇ ਉਹਨਾਂ ਦੇ ਮਾਮਾ ਜੀ ਪਹਿਲਾਂ ਸਾਡੀ ਇਹ ਤਿਆਰੀ ਸੀ ਕਿ ਉਹ ਜਾਣਗੇ ਉੱਥੇ ਸਪੈਸ਼ਲੀ ਤੇ ਲੰਗਣਾ ਨਾਲ ਤੇ ਡੈੱਡ ਬੋਡੀ ਲੈ ਕੇ ਆਣਗੇ ਉਨ ਕੋਈ ਫੈਮਿਲੀ ਫਰੈਂਡ ਮਿਲਿਆ ਸਾਨੂੰ ਜਿਹੜਾ ਨੌਨ ਦੇ ਵਿੱਚ ਆ ਉਹ ਸਾਡੀ ਜਗਾ ਫਿਰ ਆਪਾਂ ਉਹਨਾਂ ਦੇ ਨਾਲ ਬਾਕੀ ਕੋਸ਼ਿਸ਼ ਕਰਦੇ ਆ ਜੇ ਆਪਾਂ ਆਪਣੇ 베ਸ ਦੇ ਉੱਪਰ ਹੀ ਉਹਨਾਂ ਦੀ ਡੈਡ ਬੋਡੀ ਉੱਥੋਂ ਲਿਆਣ ਦੀ ਚਾਹਨਾ ਹੈ ਕਿ ਪਰਿਵਾਰ ਨੂੰ ਕਿਸੇ ਹਰ ਇੱਕ ਚੀਜ਼ ਦੀ ਸਪੋਰਟ ਮਿਲੇ ਜੇ ਫਾਈਨੈਂਸ਼ੀਅਲ ਸਪੋਰਟ ਵੀ ਹੋਏ ਜਾਂ ਉਹਦਾ ਵੀ ਫੈਮਿਲੀ ਸਪੋਰਟ ਕਿਸੇ ਵੀ ਤਰੀਕੇ ਦੀ ਪਰਿਵਾਰ ਨੂੰ ਦਿੱਤੀ ਜਾਏ ਸਰਕਾਰ ਵੱਲੋਂ ਚਾਹਦੇ ਹਾਂ ਕਿ ਬਾਈ ਪਲੇਨ ਉਹਦੀ ਡੈੱਡ ਬੋਡੀ ਕਿਉਂਕਿ ਇੱਥੋਂ ਤਕਰੀਬਨ 2 2.5 ਦਿਨ ਦਾ ਰਸਤਾ ਹੈ ਤੇਲੰਗਾਨਾ ਦਾ ਜੇ ਆਪਾਂ ਬਾਈ ਟ੍ਰੇਨ ਜਾਂਦੇ ਹਾਂ ਤੇ ਬਹੁਤ ਵਧੀਆ ਹੋਏਗਾ ਜੇ ਸਰਕਾਰ ਬਾਈ ਪਲੇਨ ਉਹਦੀ ਡੈੱਡ ਬੋਡੀ ਇੱਥੇ ਪੰਜਾਬ ਦੇ ਵਿੱਚ ਲਿਆਂਈ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਰਾਤ ਇਹਨਾਂ ਨੂੰ 11:00 ਵਜੇ ਫੋਨ ਆਇਆ ਹੂੰ ਕੀ ਮਤਲਬ ਇਸ ਤਰ੍ਹਾਂ ਗੱਲ ਹੋਈ ਹੈ ਮੇਰਾ ਨਾਮ ਸਵੇਰੇ ਸ੍ਰਿੰਦਰ ਸਿੰਘ son of ਨਿਸ਼ਾਨ ਸਿੰਘ ਨੇ ਗੱਲ ਕੀਤੀ ਹੈ ਤੇ ਮਤਲਬ ਬਹੁਤ ਦੁਖਦਾਈ ਘਟਨਾ ਹੈ ਇਸ ਪਰਿਵਾਰ ਦਾ ਸਾਭਨਾ ਕਮਾਈ ਦਾ ਜ਼ਰੀਆ ਸੀ ਤੁਸੀਂ ਵੇਖ ਹੀ ਰਹੇ ਹੋ ਵੀ ਜਦੋਂ ਬੰਦੇ ਜਦਾ ਹੀਦੇ ਹੋਦੇ ਨੇ ਬੱਚੇ ਉਹਨਾਂ ਦਾ ਸਹਾਰਾ ਬੰਦੇ ਨੇ ਤੇ ਜਦੋਂ ਬੱਚੇ ਦੀ ਅਦਾ ਦਰਦਨਾਕ ਰਸਤੇ ਵਿੱਚ ਹੀ ਬਹੁਤ ਵਧੀਆ ਨੌਜਵਾਨ ਸੀ ਮਾਂ ਪਿਓ ਦਾ ਆਗਿਆਕਾਰ ਸੀ ਸਮਾਜ ਦੇ ਵਿੱਚ ਵੀ ਕਿਸੇ ਨੂੰ ਬੜੀ ਇੱਜ਼ਤ ਤੇ ਮਾਨ ਨਾ ਬੁਲੰਦਾ ਸੀ ਤੇ ਆਪਣੀ ਪੂਰੀ ਮਿਹਨਤ ਕਰਦਾ ਸੀ 10+2 ਕਰਨ ਤੋਂ ਬਾਅਦ ਆਪਣੀ ਮਿਹਨਤ ਦੇ ਵਿੱਚ ਜੁਟਿਆ ਰਹਿੰਦਾ ਸੀ ਸੋ ਇਸੇ ਕਰਕੇ ਹੀ ਉਹ ਬਾਹਰ ਜਾ ਕੇ ਵੀ ਮਤਲਬ ਦੁਬਾਰਾ ਗਿਆ ਇਥੋਂ ਹਾਲਾਂਕਿ ਉਹਦੇ ਫਾਦਰ ਸਾਹਿਬ ਠੀਕ ਨਹੀਂ ਸੀ ਇਹਨਾਂ ਦੀ ਇੱਕ ਲੱਤ ਜਿਹੜੀ ਉਹ ਦਰਦ ਕਰਦੀ ਬਹੁਤ ਜ਼ਿਆਦਾ ਤੇ ਫਿਰ ਵੀ ਉਹ ਮਿਹਨਤ ਕਰਨ ਵਾਸਤੇ ਗਿਆ ਬੜਾ ਦੁਖਦਾਇਕ ਇਹ ਘਟਨਾ ਵਾਪਰੀ ਇਸ ਪਰਿਵਾਰ ਦਾ ਅੱਜ ਲੱਖ ਟੁੱਟ ਗਿਆ ਮਤਲਬ ਜੋ ਇਹਨਾਂ ਨਾਲ ਵਾਪਰਿਆ ਹੈਗਾ